ਸਾਰੀ ਸਾਧ ਸੰਗਤ ਨੂੰ ਸਤ ਸੰਗਤ ਕਰਨ ਦਾ ਇਹ ਸਮਾਂ ਪ੍ਰਾਪਤ ਹੋਇਆ ਹੈ। ਆਪ ਜੀ ਬੜੇ ਪਿਆਰ ਦੇ ਨਾਲ ਸਾਰੇ ਮਹਾਪੁਰਸ਼ਾਂ ਦਾ ਹਰ ਰੋਜ਼ ਹੀ ਬੜੇ ਆਨੰਦ ਵਿੱਚ ਬੈਠ ਕੇ ਇੱਕ ਇੱਕ ਬਚਨ ਮਹਾਪੁਰਖਾਂ ਦਾ ਆਪਾਂ ਸਰਵਣ ਕਰਦੇ ਹਾਂ। ਸੋ ਐਸੇ ਮਹਾਪੁਰਸ਼ ਉਹ ਆਪ ਤਾਂ ਧੰਨ ਹੈ ਹੀ ਨੇ। ਮਹਾਰਾਜ ਕਹਿੰਦੇ ਨੇ ਜਿਹੜੇ ਨਗਰ ਦੇ ਵਿੱਚ ਉਹਨਾਂ ਦਾ ਆਗਮਨ ਹੋਵੇ, ਜਿਸ ਦੇਸ਼ ਵਿੱਚ, ਜਿਸ ਭੂਮੀ ਦੇ ਵਿੱਚ, ਜਿਸ ਮਾਂ ਦੀ ਪਵਿੱਤਰ ਕੁੱਖ ਤੋਂ ਉਹਨਾਂ ਦਾ ਜਨਮ ਹੋਵੇ, ਜਿਹੜੇ ਪਿਤਾ ਦੇ ਗ੍ਰਹਿ ਵਿਖੇ ਉਹਨਾਂ ਦਾ ਅਵਤਾਰ ਹੋਵੇ, ਕਹਿੰਦੇ ਉਹ ਵੀ ਸਾਰੇ ਧੰਨਤਾ ਦੇ ਯੋਗ ਹੋ ਜਾਂਦੇ ਹਨ। ਸੋ ਧੰਨ ਧੰਨ ਬਾਬਾ ਨਰੈਣ ਸਿੰਘ ਜੀ, ਜਿਨ੍ਹਾਂ ਨੇ ਰੌਲੀ ਨਗਰ ਦੇ ਵਿੱਚ ਬੰਦਗੀ ਤਪੱਸਿਆ ਕਰਕੇ ਇਸ ਨਗਰ ਨੂੰ ਪੂਰੀ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ, ਉਹ ਕਿੰਨਾ ਦੇ ਕਰਕੇ? ਬਾਬਾ ਨਰੈਣ ਸਿੰਘ ਜੀ ਕਰਕੇ। ਗੁਰੂ ਮਹਾਰਾਜ ਜੀ ਦੇ ਬਚਨ ਨੇ, ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਕਹਿੰਦੇ ਉਹ ਇਨਸਾਨ ਧਰਤੀ ਤੇ ਧੰਨ ਹਨ ਜਿਹੜੇ ਆਪਦੇ ਮੁਖਾਰਬਿੰਦ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਜਪਦੇ ਰਹਿੰਦੇ ਹਨ। ਚਿੱਤ ਮੈਂ ਜੁਧ ਵਿਚਾਰੈ, ਅਤੇ ਹਰ ਰੋਜ਼ ਆਪਣੇ ਮਨ ਦੇ ਨਾਲ, ਮਨ ਹੀ ਨਾਲ ਮਸਲਤ, ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ। ਕਹਿੰਦੇ ਆਪਦੇ ਮਨ ਦੇ ਨਾਲ ਰੋਜ਼ ਝਗੜਾ ਕਰਦੇ ਨੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਕਹਿੰਦੇ ਅੰਮ੍ਰਿਤ ਵੇਲੇ ਉੱਠਣਾ, ਰੋਜ਼ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ, ਇਹ ਕੋਈ ਛੋਟੀ ਗੱਲ ਨਹੀਂ। ਕਹਿੰਦੇ ਰੋਜ਼ ਜਿਵੇਂ ਆਪਾਂ ਸ਼ੇਰ ਦੇ ਨਾਲ ਜੰਗ ਕਰ ਲਈਏ, ਜਿਹੋ ਜਿਹਾ ਅੰਮ੍ਰਿਤ ਵੇਲੇ ਆਪਾਂ ਆਪਦੇ ਆਲਸ ਦੇ ਨਾਲ ਜੰਗ ਕਰਦੇ ਹਾਂ, ਕਿਉਂਕਿ ਜਦੋਂ ਅੰਮ੍ਰਿਤ ਵੇਲਾ ਹੁੰਦਾ ਉਦੋਂ ਆਲਸ ਬਹੁਤ ਪੈਂਦੀ ਆ, ਉੱਠਣ ਨੂੰ ਜੀਅ ਨਹੀਂ ਕਰਦਾ। ਪਰ ਮਹਾਰਾਜ ਕਹਿੰਦੇ ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਕਹਿੰਦੇ ਉਹ ਧੰਨ ਨੇ ਜਿਹੜੇ ਰੋਜ਼ ਆਪਦੇ ਮਨ ਦੇ ਨਾਲ ਝਗੜਾ ਕਰਦੇ ਨੇ, ਝਗੜਾ ਕਰਕੇ ਉਹਦੇ ਨਾਲ ਉਹਨੂੰ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੋੜਦੇ ਨੇ।
ਮਹਾਰਾਜ ਕਹਿੰਦੇ ਵੀ ਜੇ ਝਗੜਾ ਕਰਨਾ ਹੈ ਆਪਦੇ ਪਰਿਵਾਰ ਦੇ ਨਾਲ ਨਾ ਕਰ, ਆਂਢ ਗੁਆਂਢ ਦੇ ਨਾਲ ਨਾ ਝਗੜਾ ਕਰ, ਹੋਰ ਕਿਸੇ ਨਾਲ ਨਾ ਝਗੜਾ ਕਰ। ਜੇ ਝਗੜਨਾ ਹੈ ਤਾਂ ਆਪਦੇ ਮਨ ਦੇ ਨਾਲ ਝਗੜਾ ਕਰ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਮਸਲਤ, ਮਨ ਦੇ ਨਾਲ ਹੀ ਕਹਿੰਦੇ ਤੂੰ ਗੱਲਾਂ ਕਰ, ਮਨ ਹੀ ਨਾਲ ਸੱਥ, ਮਨ ਦੇ ਨਾਲ ਹੀ ਵਿਚਾਰਾਂ ਕਰ। ਫੇਰ ਕਹਿੰਦੇ ਜਾ ਕੇ ਮਹਾਰਾਜ ਦੇ ਦਰ ਤੇ ਤੂੰ ਪ੍ਰਵਾਨ ਹੋਵੇਂਗਾ। ਸੋ ਜਿੰਨੀ ਵੀ ਸੰਗਤ ਹਰ ਰੋਜ਼ ਹਾਜ਼ਰੀ ਭਰਦੀ ਹੈ, ਮਹਾਂਪੁਰਸ਼ਾਂ ਦੀ ਬਹੁਤ ਵੱਡੀ ਅਪਾਰ ਬਖਸ਼ਿਸ਼ ਹੈ। ਇੱਕ ਵਾਰ ਬਾਬਾ ਮਹਾ ਹਰਨਾਮ ਸਿੰਘ ਜੀ ਭੁੱਚੋ ਵਾਲੇ ਮਹਾਂਪੁਰਸ਼, ਬਾਬਾ ਜਿਹੜੇ ਰਾਮ ਸਰੂਪ ਜੀ ਸੀ, ਮਲੂਕੇ ਵਾਲੇ ਟਿੱਲੇ ਵਾਲੇ ਮਹਾਂਪੁਰਸ਼, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਉਹ ਨਾਲ ਆਪਦੇ ਮੁਰਸ਼ਦ ਦੀ, ਗੁਰੂ ਦੀ ਸੇਵਾ ਕਰਦੇ ਸਨ। ਬਾਬਾ ਮਹਾ ਹਰਨਾਮ ਸਿੰਘ ਜੀ ਇਹਨਾਂ ਦੇ ਮੁਰਸ਼ਦ ਸਨ। ਇੱਕ ਦਿਨ ਬਾਬਾ ਮਹਾ ਹਰਨਾਮ ਸਿੰਘ ਜੀ ਕਹਿਣ ਲੱਗੇ ਰਾਮ ਸਰੂਪ ਜੀ ਨੂੰ, ਮਲੂਕੇ ਵਾਲੇ ਮਹਾਂਪੁਰਸ਼ਾਂ ਨੂੰ, ਕਹਿੰਦੇ ਨਾ ਵੀ ਅਸੀਂ ਤੇਰੇ ਭਰਾ ਦਾ ਭਲਾ ਕਰਾਉਣਾ ਤੇਰੇ ਕੋਲੋਂ। ਉਹ ਕਹਿਣ ਲੱਗਾ ਵੀ ਮਹਾਰਾਜ ਮੇਰੇ ਵਿੱਚ ਤਾਂ ਇੰਨੀ ਸਮਰੱਥਾ ਹੈ ਨਹੀਂ ਵੀ ਮੈਂ ਕਿਸੇ ਦਾ ਭਲਾ ਕਰ ਸਕਾਂ। ਕਹਿੰਦੇ ਨਹੀਂ, ਮਹਾਰਾਜ ਦਾ ਹੁਕਮ ਆਇਆ ਉਤੋਂ ਗੁਰੂ ਨਾਨਕ ਦਾ, ਤੇਰੇ ਕੋਲੋਂ ਹੀ ਅਸੀਂ ਭਲਾ ਕਰਵਾਉਣਾ ਹੈ। ਕਿਉਂਕਿ ਥੋੜ੍ਹਾ ਜਿਹਾ ਉਹ ਆਊਟਸਾਈਡ ਚੱਲਦਾ ਸੀ, ਗੁਰਸਿੱਖੀ ਦੇ ਵਿੱਚ ਨਹੀਂ ਸੀ, ਨਾਮ ਨਹੀਂ ਸੀ ਜਪਦਾ। ਤੇ ਉਹ ਕਹਿੰਦੇ ਵੀ ਅਸੀਂ ਉਹਦਾ ਭਲਾ ਕਰਾਉਣਾ, ਗੁਰੂ ਨਾਨਕ ਦਾ ਹੁਕਮ ਹੋਇਆ ਹੈ। ਉਹ ਕਹਿਣ ਲੱਗਾ ਵੀ ਮਹਾਰਾਜ ਵੀ ਮੈਂ ਕੌਣ ਭਲਾ ਕਰਨ ਵਾਲਾ, ਮੈਂ ਤਾਂ ਤੁਹਾਡਾ ਸੇਵਕ ਹਾਂ। ਕਹਿੰਦੇ ਨਹੀਂ, ਦੱਸ ਵੀ ਤੂੰ ਕਿੰਨੇ ਪਾਠ ਜਪਜੀ ਸਾਹਿਬ ਦੇ ਰੋਜ਼ ਕਰਦਾ? ਉਹ ਕਹਿਣ ਲੱਗਾ, ਕਹਿੰਦਾ ਮਹਾਰਾਜ ਜੀ ਵੀ ਤੁਹਾਡੀ ਕਿਰਪਾ ਦੇ ਨਾਲ ਮੈਂ ਰੋਜ਼ ਪੱਚੀ ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਕਰਦਾ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿਣ ਲੱਗੇ, ਕਹਿੰਦੇ ਰਾਮ ਸਰੂਪ ਜੀ ਜੇ ਤੁਸੀਂ ਪੱਚੀ ਪਾਠ ਰੋਜ਼ ਜਪਜੀ ਸਾਹਿਬ ਦੇ ਕਰਦੇ ਆ, ਕਹਿੰਦੇ ਭਰਾ ਦਾ ਤਾਂ ਕੀ, ਕਹਿੰਦੇ ਤੇਰੀਆਂ ਸੱਤਾਂ ਕੁਲਾਂ ਦਾ ਭਲਾ ਹੋ ਜਾਵੇਗਾ। ਆਖੋ ਸਤਨਾਮ। ਸੋ ਇਸ ਕਰਕੇ ਵੀ ਜਿਹੜਾ ਨਾਮ ਜਪਦਾ ਹੈ, ਸਿਮਰਨ ਕਰਦਾ, ਉਹਦਾ ਆਪਦਾ ਤਾਂ ਨਾਮ ਦੇ ਨਾਲ ਭਲਾ ਹੋਣਾ ਹੀ ਹੈ, ਤੇ ਨਾਲ ਉਹਦੀਆਂ ਕੁੱਲਾਂ ਦਾ, ਉਸ ਨਗਰ ਦਾ ਵੀ ਉਧਾਰ ਹੋ ਜਾਂਦਾ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਤੁਹਾਡੇ ਚੋਂ ਬਹੁਤ ਸੰਗਤ ਜਿਹੜੀ ਬਾਬਾ ਜੀ ਦੇ ਨਾਲ ਮੈਂ ਦੇਖ ਰਿਹਾ ਚਿਹਰੇ ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਬਾਬਾ ਜੀ ਦੇ ਨਾਲ ਜੁੜੇ ਹੋਏ ਨੇ, ਬਾਬਾ ਹਰਵਿੰਦਰ ਸਿੰਘ ਜੀ ਦੇ ਨਾਲ। ਉਹਨਾਂ ਨੇ ਦੇਖਿਆ ਸੀ ਵੀ ਇਸ ਸਥਾਨ ਤੇ ਪਹਿਲਾਂ ਕੀ ਹੁੰਦਾ ਸੀ। ਬਾਬਾ ਜੀ ਇੱਕ ਛਪਰੀ ਜੀ ਪਾ ਕੇ ਰਹਿੰਦੇ ਹੁੰਦੇ ਸੀਗੇ, ਬਹੁਤ ਹੀ ਗਰੀਬੀ ਹਾਲਾਤ ਦੇ ਵਿੱਚ। ਆਪ ਦੱਸਦੇ ਆ ਵੀ ਕਹਿੰਦੇ ਸਾਡੇ ਕੋਲੇ ਪਾਣੀ ਪੀਣ ਵਾਸਤੇ ਗਲਾਸ ਤੱਕ ਨਹੀਂ ਸੀਗਾ, ਇਹੋ ਜਿਹੇ ਹਾਲਾਤ ਸੀ ਉਹ ਸਮਿਆਂ ਦੇ ਵਿੱਚ। ਇਸ ਜਗ੍ਹਾ ਤੇ ਬਾਬਾ ਜੀ ਨੇ ਆ ਕੇ ਤਪ ਕੀਤਾ, ਬੰਦਗੀ ਕੀਤੀ। ਅੱਜ ਜਦੋਂ ਆਪਾਂ ਦੂਰੋਂ ਹੀ ਦੇਖਦੇ ਹਾਂ ਅਸਥਾਨ ਬਣਿਆ, ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਇੰਨਾ ਸੁੰਦਰ ਅਸਥਾਨ ਦੇਖ ਕੇ ਮਨ ਭਾਵੁਕ ਹੋ ਜਾਂਦਾ, ਬੜਾ ਖੁਸ਼ ਹੁੰਦਾ ਮਨ ਵੀ ਇਸ ਜਗ੍ਹਾ ਤੇ ਬਾਬਾ ਜੀ ਨੇ ਕਿੰਨੇ ਰੰਗ ਭਾਗ ਲਾਏ ਆ। ਤੁਹਾਡੇ ਚੋਂ ਬਹੁਤ ਬੰਦਿਆਂ ਨੇ ਦੇਖਿਆ ਪਹਿਲਾਂ ਦੀ ਜਿਹੜੀ ਸਿਚੁਏਸ਼ਨ ਸੀ, ਪਹਿਲਾਂ ਕੀ ਸੀਗਾ। ਇਹ ਸਾਰੀ ਮਹਾਂਪੁਰਖਾਂ ਦੀ ਕਿਰਪਾ ਹੈ। ਸੋ ਜਿੱਥੇ ਵੀ ਮਹਾਂਪੁਰਸ਼ ਚਰਨ ਪਾ ਦਿੰਦੇ ਨੇ, ਬੰਦਗੀ ਕਰਦੇ ਨੇ, ਉਸ ਧਰਤੀ ਨੂੰ ਰੰਗ ਭਾਗ ਲੱਗ ਜਾਂਦੇ ਆ। ਆਪਣੇ ਕੋਲ ਹੀ ਵੇਖ ਲਓ ਵੀ ਨਾਨਕਸਰ ਕਲੇਰਾਂ, ਇਹ ਸਾਰਾ ਜੰਗਲ ਦਾ ਏਰੀਆ ਸੀਗਾ, ਬੀਆਬਾਨ ਸੀ। ਇੱਥੇ ਬੈਠ ਕੇ ਬਾਬਾ ਨੰਦ ਸਿੰਘ ਜੀ ਨੇ ਤਪੱਸਿਆ ਕੀਤੀ। ਅੱਜ ਦੇਖੋ ਵੀ ਨਾਨਕਸਰ ਦੇ ਵਿੱਚ ਕਿੰਨੇ ਰੰਗ ਭਾਗ ਲੱਗੇ ਆ। ਸੋ ਜੇ ਆਪਾਂ ਘਰ ਦੇ ਵਿੱਚ ਰੋਜ਼ ਸਿਮਰਨ ਕਰਾਂਗੇ ਭਾਈ ਚੌਂਕੜਾ ਲਾ ਕੇ, ਬਾਬਾ ਨੰਦ ਸਿੰਘ ਜੀ ਦੇ ਬਚਨ ਨੇ, ਕਹਿੰਦੇ ਤੁਸੀਂ ਇੱਕ ਸਾਲ ਲਗਾਤਾਰ ਘਰ ਦੇ ਵਿੱਚ ਕਲੇਸ਼ ਹੈ, ਬਿਮਾਰੀ ਹੈ, ਤੁਹਾਡਾ ਕੋਈ ਕੰਮ ਨਹੀਂ ਸਿਰੇ ਚੜ੍ਹਦਾ, ਇੱਕ ਦੂਜੇ ਨਾਲ ਤੁਹਾਡੀ ਬਣਦੀ ਨਹੀਂ ਹੈ, ਤੁਹਾਡੀ ਕੋਈ ਇੱਜ਼ਤ ਮਾਨ ਨਹੀਂ, ਘਰ ਤੁਹਾਡਾ ਪਿੱਛੇ ਜਾ ਰਿਹਾ, ਤਰੱਕੀ ਨਹੀਂ ਕਰ ਰਿਹਾ, ਜਿਹੜੇ ਕੰਮ ਨੂੰ ਤੁਸੀਂ ਹੱਥ ਪਾਉਣੇ ਆ ਉਹ ਕੰਮ ਸਿਰੇ ਨਹੀਂ ਲੱਗਦਾ। ਜੇ ਤੁਸੀਂ ਸੋਨੇ ਦਾ ਵੀ ਵਪਾਰ ਕਰਦੇ ਆ ਉਹ ਸਵਾਹ ਬਣ ਜਾਂਦਾ। ਜੇ ਇਸ ਤਰ੍ਹਾਂ ਦੇ ਘਰ ਦੇ ਵਿੱਚ ਹਾਲਾਤ ਨੇ, ਬੜੇ ਭਿਆਨਕ, ਬੜੇ ਬੱਤਰ ਹਾਲਾਤ ਨੇ। ਬਾਬਾ ਨੰਦ ਸਿੰਘ ਜੀ ਜੁਗਤੀ ਦੱਸਦੇ ਸਨ, ਜੇ ਆਪਾਂ ਇੱਥੇ ਸੰਗਤ ਕਰਨ ਵਾਸਤੇ ਆਏ ਹਾਂ, ਚਾਰ ਦਿਨ ਸੰਗਤ ਕਰਦੇ ਹਾਂ, ਮਹਾਂਪੁਰਸ਼ਾਂ ਦੇ ਬਚਨ ਸੁਣਦੇ ਹਾਂ, ਜੇ ਤੁਸੀਂ ਇਹ ਬਚਨ ਕਮਾ ਲਓਗੇ, ਇੱਕ ਸਾਲ ਦੇ ਵਿੱਚ ਵੇਖ ਲਓ ਵੀ ਤੁਹਾਡੇ ਘਰ ਦੇ ਵਿੱਚ ਰੰਗ ਭਾਗ ਲੱਗ ਜਾਣਗੇ, ਕਾਇਆ ਕਲਪ ਹੋ ਜੂ ਤੁਹਾਡੀ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸੀ, ਕਹਿੰਦੇ ਭਾਈ ਵੀ ਸਵੇਰੇ ਦੋ ਵਜੇ ਕੇਸੀ ਇਸ਼ਨਾਨ ਕਰਕੇ ਸਾਫ਼ ਵਸਤਰ ਪਾਓ। ਉਹ ਜਿਹੜੇ ਵਸਤਰ ਨੇ ਕੰਮ ਧੰਦੇ ਵਿੱਚ ਨਹੀਂ ਪਾਉਣੇ। ਸਵੇਰੇ ਆਪ ਦਾ ਸੋਹਣਾ ਆਸਣ ਲਾ ਕੇ, ਗੁਰੂ ਨਾਨਕ ਦੇਵ ਜੀ ਦਾ ਸਰੂਪ ਲਾ ਕੇ ਜਾਂ ਦਸਵੇਂ ਪਾਤਸ਼ਾਹ ਮਹਾਰਾਜ ਦਾ, ਕਹਿੰਦੇ ਸਵੇਰੇ ਦੋ ਵਜੇ ਤੁਸੀਂ ਚੌਂਕੜਾ ਲਾ ਕੇ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿਓ। ਸੂਰਜ ਚੜ੍ਹਨ ਤੱਕ ਲਗਾਤਾਰ ਮੂਲ ਮੰਤਰ ਦਾ ਪਾਠ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਦੇ ਰਹੋ। ਸੁੱਚਮ ਰੱਖੋ। ਇੱਕ ਸਾਲ ਤੁਸੀਂ ਲਗਾਤਾਰ ਕਰਕੇ ਦੇਖ ਲਓ, ਪ੍ਰੈਕਟੀਕਲ ਕਰਕੇ ਦੇਖ ਲਓ। ਜਿਵੇਂ ਡਾਕਟਰ ਕਹਿੰਦੇ ਨਾ ਵੀ ਤੂੰ ਦਵਾਈ ਮਹੀਨਾ ਜਾਂ ਦੋ ਮਹੀਨੇ ਖਾ, ਆਪਾਂ ਕਹਿੰਦੇ ਜੀ ਬਿਮਾਰੀ ਬਹੁਤ ਵੱਡੀ ਆ, ਇਹ ਠੀਕ ਨਹੀਂ ਹੁੰਦੀ। ਉਹ ਡਾਕਟਰ ਨੂੰ ਆਪਦੀ ਦਵਾਈ ਤੇ ਬਹੁਤ ਵਿਸ਼ਵਾਸ ਹੁੰਦਾ। ਉਹ ਬੜੇ ਵਿਸ਼ਵਾਸ ਵਿੱਚ ਆਪਾਂ ਨੂੰ ਕਹਿੰਦਾ ਵੀ ਤੁਸੀਂ ਲਗਾਤਾਰ ਦੋ ਜਾਂ ਤਿੰਨ ਮਹੀਨੇ ਪਰਹੇਜ਼ ਕਰਕੇ ਇਹ ਦਵਾਈ ਖਾ ਲਈ ਤਾਂ ਤੇਰੀ ਇਹ ਬਿਮਾਰੀ ਜਿਹੜੀ ਆ ਠੀਕ ਹੋ ਜਾਵੇਗੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਬਚਨ ਆ, ਕੋਈ ਆਮ ਬੰਦੇ ਦਾ ਬਚਨ ਨਹੀਂ ਇਹ। ਬਾਬਾ ਨੰਦ ਸਿੰਘ ਜੀ ਆਪ ਪਰਮਾਤਮਾ ਦਾ ਰੂਪ ਸਨ। ਕਹਿੰਦੇ ਵੀ ਕਿਸੇ ਵੀ ਗ੍ਰਸਤੀ ਦੇ ਘਰ 'ਚ ਕੋਈ ਦੁੱਖ ਹੈ, ਬਿਮਾਰੀ ਹੈ, ਲੜਾਈ ਝਗੜਾ ਹੈ, ਦਲਿੱਦਰ ਹੈ, ਗਰੀਬੀ ਹੈ, ਮਨ ਪਰੇਸ਼ਾਨ ਰਹਿੰਦਾ, ਘਰ 'ਚ ਕੋਈ ਤਰੱਕੀ ਨਹੀਂ ਹੈ, ਤੁਸੀਂ ਦੋ ਵਜੇ ਉੱਠ ਕੇ ਰੋਜ਼ ਮੂਲ ਮੰਤਰ ਦਾ ਪਾਠ ਸੂਰਜ ਚੜ੍ਹਨ ਤੱਕ ਕਰਦੇ ਰਹੋ। ਤੁਸੀਂ ਦੇਖ ਲਿਓ ਵੀ ਸਾਲ ਦੇ ਵਿੱਚ ਉਹੀ ਘਰ ਕਿੰਨੀਆਂ ਤਰੱਕੀਆਂ ਦੇ ਵਿੱਚ ਜਾਵੇਗਾ। ਇਹ ਜਿਹੜੀ ਵੇਖੋ ਵੀ ਆ ਜਗ੍ਹਾ ਤੇ ਰੰਗ ਭਾਗ ਲੱਗੇ ਆ, ਇਹਦੇ ਪਿੱਛੇ ਕੀ ਕਿਰਪਾ ਹੈ? ਸਭ ਨਾਮ ਦੀ ਬਰਕਤ ਹੈ। ਮਹਾਂਪੁਰਖਾਂ ਨੇ ਚੌਂਕੜਾ ਲਾਇਆ, ਨਾਮ ਜਪਿਆ ਤੇ ਵੇਖੋ ਵੀ ਇੱਥੇ ਕਿੰਨੇ ਰੰਗ ਭਾਗ ਲੱਗੇ ਆ। ਜੇ ਆਪਾਂ ਆਪਦੇ ਘਰ ਦੇ ਵਿੱਚ ਕਰਾਂਗੇ ਕਿਉਂ ਨਹੀਂ ਰੰਗ ਭਾਗ ਲੱਗਣਗੇ? ਸੋ ਇਹ ਤੁਸੀਂ ਕਰਕੇ ਦੇਖੋ, ਬਾਬਾ ਨੰਦ ਸਿੰਘ ਜੀ ਦੇ ਬਚਨ ਨੂੰ ਕਮਾ ਕੇ ਦੇਖੋ ਤੇ ਸਭ ਕੁਝ ਆਪਾਂ ਨੂੰ ਇੱਕ ਦੋ ਸਾਲਾਂ ਦੇ ਵਿੱਚ ਸਾਰਾ ਕੁਝ ਆਪਣਾ ਆਪਣੇ ਆਪ ਹੀ ਹੋ ਜਾਣਾ। ਸੋ ਬੜੀ ਕਿਰਪਾ ਹੋਈ ਹੈ। ਸੋ ਅੱਜ ਸਾਡੇ ਬਹੁਤ ਹੀ ਇੱਥੇ ਸਤਿਕਾਰਯੋਗ ਸਪੀਕਰ ਸਾਹਿਬ ਸੰਧਵਾਂ ਸਾਹਿਬ ਵੀ ਹਾਜ਼ਰੀ ਲਾ ਕੇ ਗਏ ਆ। ਉਹਨਾਂ ਨੇ ਵੀ ਆਖਿਆ ਵੀ ਬਹੁਤ ਸੁੰਦਰ ਸਥਾਨ, ਬੜਾ ਆਨੰਦ ਆਇਆ। ਬੜੇ ਮਹਾਂਪੁਰਸ਼ ਜਿਨ੍ਹਾਂ ਨੂੰ ਵੇਖ ਲਓ ਵੀ ਚਾਲੀ ਚਾਲੀ ਸਾਲ ਹੋ ਗਏ ਬਾਬਾ ਸਰੂਪ ਸਿੰਘ ਜੀ ਮਹਾਰਾਜ ਬੈਠੇ ਆ, ਕਿੰਨੀਆਂ ਹਜ਼ਾਰਾਂ ਸੰਗਤਾਂ ਨੂੰ ਲੱਖਾਂ ਦੇ ਹਿਸਾਬ ਨਾਲ ਇਹਨਾਂ ਨੇ ਅੰਮ੍ਰਿਤ ਛਕਾਇਆ, ਕਿੰਨੇ ਮੈਡੀਕਲ ਕੈਂਪ, ਹੌਸਪੀਟਲ, ਕਿੰਨੇ ਗੁਰੂ ਘਰ ਬਣਾਏ। ਅੱਜ ਤੱਕ ਵੀ ਇਹ ਸਾਰੀਆਂ ਸੇਵਾਵਾਂ ਪੂਰੇ ਵਰਲਡ ਦੇ ਵਿੱਚ ਇਹ ਕਰ ਰਹੇ ਆ। ਉਹ ਵੀ ਮਹਾਂਪੁਰਖਾਂ ਨੇ ਹੁਣ ਆਪਾਂ ਨੂੰ ਬਚਨਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਨਿਹਾਲ ਕਰਨਾ ਹੈ। ਸੋ ਗੁਰੂਆਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸੰਗਤ ਮਹਾਂਪੁਰਸ਼ਾਂ ਦੀ ਜਿਹੜੇ ਗੁਰੂ ਦੇ ਨਾਲ ਜੋੜਦੇ ਆ, ਜਿਹੜੇ ਗੁਰੂ ਨਾਲੋਂ ਤੋੜ ਕੇ ਆਪਣੇ ਨਾਲ ਜੋੜਦੇ, ਉਹਨਾਂ ਤੋਂ ਆਪਾਂ ਨੂੰ ਕਿਨਾਰਾ ਕਰਨਾ ਚਾਹੀਦਾ। ਜੇ ਆਪਾਂ ਗੁਰੂ ਦੇ ਨਾਲ ਜੁੜਾਂਗੇ, ਮਹਾਂਪੁਰਸ਼ਾਂ ਦੀ ਸੰਗਤ ਕਰਾਂਗੇ, ਫੇਰ ਆਪਾਂ ਨੂੰ ਕੀ ਮਿਲੂਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ। ਬਹੁਤ ਬਹੁਤ ਧੰਨਵਾਦ ਮਹਾਂਪੁਰਖੋ ਆਪ ਜੀ ਦਾ। ਮੈਂ ਬੇਨਤੀ ਕਰਾਂ ਸਰਬਜੀਤ ਸਿੰਘ ਨੂੰ, ਮਹਾਂਪੁਰਖਾਂ ਨੂੰ, ਗੁਰਪ੍ਰੀਤ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂ ਕਿ ਮਹਾਂਪੁਰਖਾਂ ਦਾ ਸਤਿਕਾਰ ਕੀਤਾ ਜਾਵੇ।